DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਇਕਬਾਲ। ਬੀਤੀ ਰਾਤ ਲਾਡੋਵਾਲ ਟੋਲ ਨੇੜੇ ਜਿਸ ਤਰ੍ਹਾਂ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਪੰਜ ਮੌਤਾਂ ਹੋ ਜਾਂਦੀਆਂ ਨੇ, ਤਿੰਨ ਮੁੰਡੇ ਅਤੇ ਦੋ ਕੁੜੀਆਂ ਜੀ, ਤਾਂ ਉਸ ਦੇ ਹੁਣ ਚਸ਼ਮਦੀਦ ਨੇ ਉਹ ਸਾਹਮਣੇ ਆ ਚੁੱਕੇ ਹੋਏ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ?
ਵੀਰ ਚੰਦ ਜੀ।
ਹਾਂਜੀ, ਵੀਰ ਚੰਦ।
ਵੀਰ ਚੰਦ।
ਤੁਸੀਂ ਉੱਥੇ ਰਾਤ ਮੌਕੇ ਤੇ ਸੀ ਜਦੋਂ ਐਕਸੀਡੈਂਟ ਹੋਇਆ, ਤੁਸੀਂ ਉੱਥੇ ਕੀ ਵਾਕਿਆ ਦੇਖਿਆ, ਕੀ ਹਾਲਾਤ ਸੀਗੇ ਉਸ ਵੇਲੇ?
ਮੈਨੂੰ ਮਤਲਬ ਸਾਡੇ ਸਾਹਿਬ ਮਨਜੀਤ ਸਰ ਦਾ ਫੋਨ ਆਇਆ, ਮੈਂ ਘਰੇ ਸੀ ਜੀ। ਕਹਿੰਦਾ ਮੈਨੂੰ ਕੱਪੜੇ ਚਾਹੀਦੇ ਜੀ, ਮਤਲਬ ਡੱਡ ਮਤਲਬ ਕੋਈ ਹਾਦਸਾ ਆਇਆ ਵਾ, ਛੋਟੇ ਬੱਚੇ ਆ ਜੀ। ਤੇ ਮੈਂ ਘਰੋਂ ਕੱਪੜੇ ਲੈ ਕੇ ਗਿਆ, ਜੋ ਰੁਮਾਲੇ ਸੀ ਕੁਛ ਉਹਨਾਂ ਦੇ ਕੋਲ ਸੀ, ਕੁਛ ਮੇਰੇ ਸੀ। ਉਹ ਕਹਿੰਦੇ ਡੈੱਡ ਬੋਡੀਆਂ ਮਤਲਬ ਇੱਦਾਂ ਜ਼ਿਆਦੀਆਂ ਹੋਈਆਂ ਹੋਈਆਂ, ਸਰਪੰਚ ਸਾਹਿਬ ਕੱਪੜਾ ਕੋਈ ਵੀ ਲਿਆ। ਉਹ ਫਿਰ ਹਾਂਜੀ, ਮੈਂ ਲਾਡੋਵਾਲ ਦਾ ਸਰਪੰਚ ਆ।
ਅੱਛਾ, ਤੁਸੀਂ ਸਰਪੰਚ ਹੋ ਇੱਥੇ ਦੇ?
ਫਿਰ ਮੈਂ ਉਹਨਾਂ ਨੂੰ ਕੱਪੜੇ ਲਿਆ ਕੇ ਦਿੱਤੇ, ਚਾਰ ਪੰਜ ਘਰੇ ਸਰੋਪੇ ਪਏ ਸੀ, ਉਹ ਮੈਂ ਲੈ ਗਿਆ ਫਟਾਫਟ। ਜਦੋਂ ਦੇਖਿਆ ਤਾਂ ਬਹੁਤ ਬੱਚਿਆਂ ਦਾ ਮਾੜਾ ਹਾਲ ਹੋਇਆ ਹੋਇਆ ਸੀ ਜੀ। ਔਰ ਜੋ ਬੱਚਿਆਂ ਦੇ ਹਾਲਾਤ ਦੇਖ ਨਹੀਂ ਹੁੰਦੇ ਸੀ। ਉਹਨਾਂ ਨੇ ਜੋ ਮਨਜੀਤ ਸਰ ਔਰ ਮੁਲਾਜ਼ਮ, ਉਹਨਾਂ ਨੇ ਆਪਣਾ ਬਹੁਤ ਵਧੀਆ ਰੋਲ ਨਿਭਾਇਆ ਉੱਥੇ, ਆਪਣੇ ਬੱਚਿਆਂ ਵਾਂਗੂ ਉਹਨਾਂ ਨੂੰ ਡੈੱਡ ਬੋਡੀਆਂ ਨੂੰ ਦੇਖਿਆ। ਔਰ ਪਹਿਲੀ ਵਾਰੀ ਮੈਂ ਦੇਖਿਆ ਜਿਹੜੇ ਮੁਲਾਜ਼ਮ ਇੰਨੀ ਰੂਹ ਨਾਲ ਉਹਨਾਂ ਬੱਚਿਆਂ ਨੂੰ ਚੱਕਦੇ ਸੀ। ਉਹਨਾਂ ਨੂੰ ਇਹ ਨਹੀਂ ਸੀ ਅਸੀਂ ਡਿਊਟੀ ਕਰਦੇ ਪਏ, ਆਪਣੇ ਘਰ ਵਾਂਗੂ ਮਤਲਬ ਸਮਝ ਕੇ ਉਹਨਾਂ ਨੂੰ ਲੱਗੇ ਹੋਏ ਸੀ, ਡੈੱਡ ਬੋਡੀਆਂ ਨੂੰ ਚੱਕਣ ਲੱਗੇ ਹੋਏ ਸੀ। ਉਹਨਾਂ ਨੇ ਆਪ ਨਾਲ ਇਕੱਠੀਆਂ ਕਰਾਈਆਂ, ਅਸੀਂ ਵੀ ਗਏ ਚੱਕੇ ਔਰ ਮੁਲਾਜ਼ਮਾਂ ਨੇ ਜਿੰਨੇ ਵੀ ਕਰੇ।
ਬਾਈ ਜੀ, ਉਸ ਵੇਲੇ ਬੋਡੀਆਂ ਦੇ ਹਾਲਾਤ ਕਿਵੇਂ ਦੇ? ਕਿਉਂਕਿ ਕਿਹਾ ਜਾ ਰਿਹਾ ਕਿ ਇਸ ਦਾ ਧੜ ਦੋ ਹੋ ਗਏ, ਸਰੀਰ ਦੇ ਦੋ ਹਿੱਸੇ ਹੋ ਗਏ, ਸਰੀਰ ਧੋਣਾ ਅੱਡ ਹੋ ਗਈਆਂ, ਲੱਤਾਂ ਬਾਹਾਂ ਟੁੱਟ ਗਈਆਂ, ਕਿਵੇਂ ਕਿਵੇਂ ਦੇ ਹਾਲਾਤ ਸੀਗੇ ਉਸ ਵੇਲੇ?
ਮਤਲਬ ਜੀ ਕਿਸੇ ਬੱਚੇ ਨਾਲ ਇੱਦਾਂ ਦੀ ਹੋਣੀ ਨਹੀਂ ਚਾਹੀਦੀ ਜੀ ਘਟਨਾ। ਇਹ ਜਿਹੜੀ ਘਟਨਾ ਬਹੁਤ ਮਾੜੀ ਹੋਈ ਆ। ਤੇ ਜੋ ਨਾ ਤੁਸੀਂ ਪੁੱਛਦੇ ਪਏ ਆ ਜਿੱਦਾਂ ਸਰ, ਇੱਦਾਂ ਬੱਚੇ ਵਾਕਈ ਨਹੀਂ ਦੇਖਣ ਲਾਇਕ ਸੀ ਔਰ ਮੁਲਾਜ਼ਮਾਂ ਕੋਲ ਵੀ ਨਹੀਂ ਦੇਖ ਹੁੰਦੀਆਂ ਸੀ। ਉਹ ਵੀ ਮਤਲਬ ਬਹੁਤ ਵੱਡਾ ਦਿਲ ਕਰਕੇ ਮੈਂ ਉਹਨਾਂ ਨੂੰ ਇਕੱਠੇ ਕਰਦੇ ਪਏ ਸੀ।
ਕਿੰਨੇ ਨੌਜਵਾਨਾਂ ਦੀਆਂ ਧੋਣਾ ਅਲੱਗ ਹੋ ਗਈਆਂ ਧੜ ਤੋਂ?
ਇਹ ਜੀ ਇੱਕ ਦੋ ਜਣੇ ਦੀਆਂ ਹੋਈਆਂ ਹੋਣੀਆਂ ਵਾ, ਦੋ ਜਣੇ ਬੈਕ ਦੇ ਕਾਫੀ ਮਤਲਬ ਯੋਗ ਨਹੀਂ ਸੀ ਦੇਖਣ ਵਾਲੇ, ਹਨੇਰਾ ਸੀ, ਬੈਟਰੀਆਂ ਨਾਲ ਉਹਨਾਂ ਨੇ ਡੈੱਡ ਬੋਡੀਆਂ ਇਕੱਠੀਆਂ ਕੀਤੀਆਂ, ਨਹੀਂ ਦੇਖ ਸਕਦੇ ਸੀ ਔਰ ਦੇਖ ਵੀ ਨਹੀਂ ਹੁੰਦੀਆਂ ਸੀ।
ਜਿਹੜੇ ਪਰਿਵਾਰਕ ਮੈਂਬਰ ਉਹ ਖਦਸ਼ਾ ਜਤਾ ਰਹੇ ਆ, ਕਹਿੰਦੇ ਵੀ ਐਕਸੀਡੈਂਟ ਨਹੀਂ ਹੈ, ਇਹ ਮਰਡਰ ਹੋ ਸਕਦਾ, ਕਤਲ ਹੋ ਸਕਦਾ, ਕਿਉਂਕਿ ਜਿਸ ਅਸੀਂ ਵੀ ਸਪੋਰਟ ਤੇ ਜਾ ਕੇ ਦੇਖਿਆ ਜਗ੍ਹਾ ਜਗ੍ਹਾ ਤੇ ਚਰਬੀ ਖਿਲਰੀ ਹੋਈ ਹੈ, ਬਲੱਡ ਲੱਗਿਆ ਹੋਇਆ ਹੈ, ਰੇਲਿੰਗ ਪਾਰ ਕਰਕੇ ਬੈਕ ਸਾਈਡ ਜਿਹੜੀ ਕੰਕਰੀਟ ਦਾ ਪੱਥਰ ਪਿਆ ਵੱਡਾ, ਉਹ ਵੀ ਸਾਰਾ ਬਲੱਡ ਨਾਲ ਲਿਬੜਿਆ ਪਿਆ ਹੈ।
ਨਹੀਂ, ਇਹਦੇ ਬਾਰੇ ਨਹੀਂ ਪਤਾ ਜੀ ਸਾਨੂੰ, ਜਿਹੜਾ ਜੋ ਦੇਖਿਆ ਵਾ ਉੱਥੇ ਮਤਲਬ ਇੱਦਾਂ ਹੀ ਵੱਜੀ ਆ, ਅਸੀਂ ਮਤਲਬ ਇੰਨਾ ਨਹੀਂ ਪਤਾ ਜੀ।
ਇਹ ਤੁਹਾਨੂੰ ਪਤਾ ਐਕਸੀਡੈਂਟ ਕਿੰਨੇ ਕੁ ਵਜੇ ਹੋਇਆ ਸੀਗਾ?
ਇਹ ਜੀ ਮੈਨੂੰ ਉਹਨਾਂ ਨੇ ਆਇਆ ਫੋਨ ਗਿਆਰਾਂ ਦੇ ਵਿੱਚ, ਸਾਢੇ ਗਿਆਰਾਂ ਦੇ ਵਿੱਚ ਆਇਆ।
ਗਿਆਰਾਂ ਸਾਢੇ ਗਿਆਰਾਂ ਵਜੇ।
ਇੰਨਾ ਨਹੀਂ ਮੈਨੂੰ ਕਿੰਨੇ ਵਜੇ ਹੋਇਆ। ਮੈਂ ਮਤਲਬ ਮੈਂ ਉੱਥੇ ਉਹਨਾਂ ਦੇ ਕੋਲ ਜੀ ਬਾਰਾਂ ਇੱਕ ਵਜੇ ਤੱਕ ਰੁਕਿਆ ਨਾ, ਜਦੋਂ ਡੈੱਡ ਬੋਡੀਆਂ ਵਿੱਚ ਰੱਖ ਲਈਆਂ ਫਿਰ ਅਸੀਂ ਆ ਗਏ।
ਤੁਸੀਂ ਕਿੰਨੀ ਦੇਰ ਤੱਕ ਉੱਥੇ ਰੁਕੇ ਫਿਰ ਰਾਤ?
ਹਾਂਜੀ, ਬਹੁਤ ਮਤਲਬ ਮੁਲਾਜ਼ਮਾਂ ਦਾ ਜ਼ਿਆਦਾ ਰੋਲ ਸੀ।
ਕਿੱਥੋਂ ਕਿੱਥੋਂ ਬੋਡੀਆਂ ਇਕੱਠੀਆਂ ਕੀਤੀਆਂ? ਕਹਿੰਦੇ ਅੰਗ ਖਿਲਰੇ ਪਏ ਸੀਗੇ ਬੋਡੀ ਦੇ,
ਬੋਡੀਆਂ ਜੀ ਥੱਲੇ ਮਤਲਬ ਡਿੱਗੇ ਪਏ ਸੀ ਵਿੱਚ ਬੱਚੇ ਕੁਛ, ਤੇ ਇੱਕ ਡੈੱਡ ਬੋਡੀ ਉੱਪਰ ਪਈ ਸੀ। ਮਤਲਬ ਪਹਿਲਾਂ ਵੀ ਬਾਏ ਟਾਈਮ ਉੱਥੇ ਡਿੱਗਦੇ ਰਹਿੰਦੇ ਆ ਕਾਫੀ ਵਾਰੀ।
ਜਾਣੀ ਕਿ ਚਾਰ ਬੋਡੀਆਂ ਥੱਲੇ ਡਿੱਗੀਆਂ ਸੀ ਝਾੜੀਆਂ 'ਚ ਤੇ ਇੱਕ ਫਲਾਈਓਵਰ ਦੇ ਉੱਪਰ ਸੀਗੀ।
ਹਾਂਜੀ ਹਾਂਜੀ, ਇੱਦਾਂ ਹੀ ਹੋਇਆ ਜੀ, ਚਾਰ ਥੱਲੇ ਡਿੱਗੀਆਂ ਹੋਈਆਂ ਸੀ, ਬਾਕੀ ਇੱਕ ਉੱਤੇ ਸੀ।
ਤਾਂ ਗੱਡੀ ਤੁਹਾਨੂੰ ਰਾਤ ਪਤਾ ਲੱਗਿਆ ਕਿਹੜੀ ਜਗ੍ਹਾ ਤੇ ਵੱਜੀ ਹੈ, ਕਿਸ ਜਗ੍ਹਾ ਤੇ ਵੱਜੀ ਹੈ, ਕਿਵੇਂ ਹੋਇਆ ਐਕਸੀਡੈਂਟ ਇਹ?
ਗੱਡੀ ਜੀ ਉਹੀ ਡਿਵਾਈਡਰ ਦੇ ਵਿੱਚ ਵੱਜੀ ਹੋਈ ਸੀ ਤੇ ਉਹਦੇ ਵਿੱਚ ਵੱਜੀ। ਜਦੋਂ ਡਿਵਾਈਡਰ ਦੇ ਵਿੱਚ ਮੈਨੂੰ ਫੋਨ ਆਇਆ ਸੀ ਇਹਨਾਂ ਦਾ ਭਾਜੀ ਦਾ, ਮਨਜੀਤ ਦਾ, ਫਿਰ ਉਹਦੇ ਕਰਕੇ ਮਤਲਬ ਅਸੀਂ ਚੱਲ ਗਏ। ਉਹਨਾਂ ਨੇ ਮੈਨੂੰ ਕਿਹਾ ਚਲੋ ਕੱਪੜੇ ਲੈ ਕੇ ਆਓ। ਮੈਂ ਆਪਣਾ ਕੱਪੜੇ ਹੀ ਦੇਣ ਗਏ ਸੀ। ਚਲੋ ਸਰਪੰਚਾਂ ਨੂੰ ਸੇਵਾ ਲਾ ਦਿੰਦੇ, ਇੱਕ ਦੂਜੇ ਦੀ ਗੱਲ ਮੰਨਣੀ ਪੈਂਦੀ ਆ। ਉਹ ਕੱਪੜੇ ਹੀ ਦੇਣੇ ਗਏ ਸੀ।
ਅੱਛਾ, ਤੁਸੀਂ ਸਰਪੰਚ ਇਸ ਇਲਾਕੇ ਦੇ, ਤੁਸੀਂ ਵੈਰੀਫਾਈ ਕੀਤਾ ਵੀ ਘਟਨਾ ਹੋਈ ਕਿਵੇਂ ਹੈ? ਜਿਵੇਂ ਪਰਿਵਾਰ ਕਹਿ ਰਿਹਾ ਹੈ ਵੀ ਸਾਨੂੰ ਖਦਸ਼ਾ ਵੀ ਹੈ, ਮਰਡਰ ਵੀ ਹੋ ਸਕਦਾ, ਕਤਲ ਵੀ ਹੋ ਸਕਦਾ ਹੈ।
ਪਤਾ ਜੀ ਇੰਨਾ ਕਿ ਉਹ ਪਰਿਵਾਰਾਂ ਨੂੰ ਪਤਾ ਹੋਊਗਾ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਹੈਗਾ ਜੀ। ਸ- ਮਤਲਬ ਮੈਂ ਤਾਂ ਘਰੇ ਹੀ ਸੀ। ਅਸੀਂ ਅਸੀਂ ਚਲੋ ਇਹਨਾਂ ਦਾ ਮਨਜੀਤ ਸਰ ਦਾ ਫੋਨ ਆਇਆ ਸੀ ਤੇ ਉਹਦੇ ਵਾਸਤੇ ਮੈਂ ਚੱਲ ਗਿਆ ਸੀ।
ਯਾਨੀ ਕਿ ਰਾਤ ਫਿਰ ਉਹਨਾਂ ਦੇ ਅੰਗ ਪੈਰ ਇਕੱਠੇ ਕਰਨ ਨੂੰ ਵੀ ਕਾਫੀ ਸਮਾਂ ਲੱਗ ਗਿਆ ਵੀ ਬੋਡੀ ਦੇ ਪਾਰਟ ਇੰਨੇ ਅਲੱਗ-ਅਲੱਗ ਹੋ ਗਏ ਸੀਗੇ।
ਹਾਂਜੀ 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 ਇਹ ਮੇਰਾ ਮਤਲਬ ਲੱਗ ਗਿਆ ਦੋ ਕੁ ਘੰਟੇ ਘੰਟੇ ਲੱਗ ਗਏ ਸੀ। ਤੇ ਬਾਕੀ ਜ਼ਿਆਦਾ ਜੀ ਐਂਬੂਲੈਂਸ ਵਾਲਿਆਂ ਨੂੰ ਵੀ ਪਤਾ ਵਾ ਜੀ, ਉੱਥੇ ਟੂਲ ਟੈਕਸ ਦੇ ਐਂਬੂਲੈਂਸ ਵਾਲੇ ਸੀ, ਉੱਥੇ ਕਰਮਚਾਰੀ ਟੂਲ ਟੈਕਸ ਦੇ ਵੀ ਆ ਗਏ ਸੀ, ਪਹਿਲਾਂ ਮੇਰੇ ਕੋਲ ਪਹੁੰਚੇ ਸੀ, ਉਹਨਾਂ ਨੂੰ ਜ਼ਿਆਦਾ ਪਤਾ ਜੀ।
ਤੇ ਬੋਡੀ ਦੇ ਸਾਰੇ ਪਾਰਟ ਮਿਲ ਗਏ ਸੀ ਬੋਡੀ ਦੇ?
ਹਾਂਜੀ ਹਾਂਜੀ, ਬਸ ਠੀਕ ਹੈ, ਠੀਕ ਹੈ।
ਸੋ ਬਿਲਕੁਲ ਇਹ ਨੇ ਲਾਡੋਵਾਲ ਦੇ ਸਰਪੰਚ ਔਰ ਚਸ਼ਮਦੀਦ ਵੀ ਨੇ ਰਾਤ ਮੌਕੇ ਤੇ ਸੀਗੇ ਔਰ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਇਹ ਏਐਸਆਈ ਦੀ ਕੋਲ ਆਂਦੀ ਹੈ ਕਿ ਇੱਥੇ ਐਕਸੀਡੈਂਟ ਹੋ ਗਿਆ ਔਰ ਸਾਨੂੰ ਕੱਪੜੇ ਚਾਹੀਦੇ ਨੇ ਸਰੀਰ ਢੱਕਣ ਦੇ ਲਈ। ਪਰ ਜਦੋਂ ਕਹਿੰਦੇ ਮੌਕੇ ਤੇ ਜਾ ਕੇ ਦੇਖਿਆ ਤਾਂ ਸਰੀਰਾਂ ਦੇ, ਬੱਚਿਆਂ ਦੇ ਸਰੀਰਾਂ ਦੇ ਇੰਨੇ ਜ਼ਿਆਦਾ ਮਾੜੇ ਹਾਲ ਸੀ ਕਿ ਦੇਖਿਆ ਵੀ ਨਹੀਂ ਜਾ ਸਕਦਾ ਸੀ। ਬੜੀ ਮੁਸ਼ਕਲ ਦੇ ਨਾਲ ਉਹਨਾਂ ਦੇ ਜਿਹੜੇ ਅੰਗ ਹੈ ਉਹ ਇਕੱਠੇ ਕੀਤੇ, ਕਿਉਂਕਿ ਧੋਣਾ ਕਹਿੰਦੇ ਧੜ ਤੋਂ ਅੱਡ ਹੋਈਆਂ ਹੋਈਆਂ ਸੀ, ਸਰੀਰ ਤੇ ਦੋ ਹਿੱਸੇ ਹੋਏ ਪਏ ਸੀ, ਲੱਤਾਂ ਬਾਹਾਂ ਟੁੱਟੀਆਂ ਹੋਈਆਂ ਸੀ। ਤਾਂ ਬੇਹੱਦ ਭਿਆਨਕ ਹਾਦਸਾ ਹੋਇਆ। ਪਰਿਵਾਰਕ ਮੈਂਬਰ ਖਦਸ਼ਾ ਜਤਾ ਰਹੇ ਨੇ ਕਿ ਇਹ ਐਕਸੀਡੈਂਟ ਨਹੀਂ ਹੈ, ਇਹ ਮਰਡਰ ਹੈ। ਪਰ ਹੁਣ ਜੋ ਮੌਕੇ ਦੇ ਚਸ਼ਮਦੀਦ ਸੀਗੇ, ਲਾਡੋਵਾਲ ਦੇ ਸਰਪੰਚ ਸੀਗੇ, ਉਹ ਵੀ ਇਹੀ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਨਾਲ ਐਕਸੀਡੈਂਟ ਹੋਇਆ ਲੱਗਦਾ ਐਕਸੀਡੈਂਟ। ਬਾਕੀ ਹੁਣ ਪੁਲਿਸ ਜਿਹੜੀ ਕਿ ਉਹ ਇਨਵੈਸਟੀਗੇਸ਼ਨ ਕਰ ਰਹੀ ਹੈ, ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ। DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਇਕਬਾਲ। ਬੀਤੀ ਰਾਤ ਲਾਡੋਵਾਲ ਟੋਲ ਨੇੜੇ ਜਿਸ ਤਰ੍ਹਾਂ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਪੰਜ ਮੌਤਾਂ ਹੋ ਜਾਂਦੀਆਂ ਨੇ, ਤਿੰਨ ਮੁੰਡੇ ਅਤੇ ਦੋ ਕੁੜੀਆਂ ਜੀ। ਤਾਂ ਉਸ ਦੇ ਹੁਣ ਚਸ਼ਮਦੀਦ ਨੇ ਉਹ ਸਾਹਮਣੇ ਆ ਚੁੱਕੇ ਹੋਏ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ?
ਵੀਰ ਚੰਦ ਜੀ।
ਹਾਂਜੀ, ਵੀਰ ਚੰਦ।
ਵੀਰ ਚੰਦ।
ਤੁਸੀਂ ਉੱਥੇ ਰਾਤ ਮੌਕੇ ਤੇ ਸੀ ਜਦੋਂ ਐਕਸੀਡੈਂਟ ਹੋਇਆ, ਤੁਸੀਂ ਉੱਥੇ ਕੀ ਵਾਕਿਆ ਦੇਖਿਆ, ਕੀ ਹਾਲਾਤ ਸੀਗੇ ਉਸ ਵੇਲੇ?
ਮੈਨੂੰ ਮਤਲਬ ਸਾਡੇ ਸਾ ਮਨਜੀਤ ਸਰ ਦਾ ਫੋਨ ਆਇਆ, ਮੈਂ ਘਰੇ ਸੀ ਜੀ। ਕਹਿੰਦਾ ਮੈਨੂੰ ਕੱਪੜੇ ਚਾਹੀਦੇ ਜੀ, ਮਤਲਬ ਡੱਡ ਮਤਲਬ ਕੋਈ ਹਾਦਸਾ ਆਇਆ ਵਾ, ਛੋਟੇ ਬੱਚੇ ਆ ਜੀ। ਤੇ ਮੈਂ ਘਰੋਂ ਕੱਪੜੇ ਲੈ ਕੇ ਗਿਆ, ਜੋ ਰੁਮਾਲੇ ਸੀ, ਕੁਛ ਉਹਨਾਂ ਦੇ ਕੋਲ ਸੀ, ਕੁਛ ਮੇਰੇ ਸੀ। ਉਹ ਕਹਿੰਦੇ ਡੈੱਡ ਬੋਡੀਆਂ ਮਤਲਬ ਇੱਦਾਂ ਜ਼ਿਆਦੀਆਂ ਹੋਈਆਂ ਹੋਈਆਂ, ਸਰਪੰਚ ਸਾਹਿਬ ਕੱਪੜਾ ਕੋਈ ਵੀ ਲਿਆ। ਉਹ ਫਿਰ ਹਾਂਜੀ, ਮੈਂ ਲਾਡੋਵਾਲ ਦਾ ਸਰਪੰਚ ਆ।
ਅੱਛਾ, ਤੁਸੀਂ ਸਰਪੰਚ ਹੋ ਇੱਥੇ ਦੇ?
ਫਿਰ ਮੈਂ ਉਹਨਾਂ ਨੂੰ ਕੱਪੜੇ ਲਿਆ ਕੇ ਦਿੱਤੇ, ਚਾਰ ਪੰਜ ਘਰੇ ਸਰੋਪੇ ਪਏ ਸੀ, ਉਹ ਮੈਂ ਲੈ ਗਿਆ ਫਟਾਫਟ। ਜਦੋਂ ਦੇਖਿਆ ਤਾਂ ਬਹੁਤ ਬੱਚਿਆਂ ਦਾ ਮਾੜਾ ਹਾਲ ਹੋਇਆ ਹੋਇਆ ਸੀ ਜੀ। ਔਰ ਜੋ ਬੱਚਿਆਂ ਦੇ ਹਾਲਾਤ ਦੇਖ ਨਹੀਂ ਹੁੰਦੇ ਸੀ। ਉਹਨਾਂ ਨੇ ਜੋ ਮਨਜੀਤ ਸਰ ਔਰ ਮੁਲਾਜ਼ਮ, ਉਹਨਾਂ ਨੇ ਆਪਣਾ ਬਹੁਤ ਵਧੀਆ ਰੋਲ ਨਿਭਾਇਆ ਉੱਥੇ, ਆਪਣੇ ਬੱਚਿਆਂ ਵਾਂਗੂ ਉਹਨਾਂ ਨੂੰ ਡੈੱਡ ਬੋਡੀਆਂ ਨੂੰ ਦੇਖਿਆ। ਔਰ ਪਹਿਲੀ ਵਾਰੀ ਮੈਂ ਦੇਖਿਆ ਜਿਹੜੇ ਮੁਲਾਜ਼ਮ ਇੰਨੀ ਰੂਹ ਨਾਲ ਉਹਨਾਂ ਬੱਚਿਆਂ ਨੂੰ ਚੱਕਦੇ ਸੀ। ਉਹਨਾਂ ਨੂੰ ਇਹ ਨਹੀਂ ਸੀ ਅਸੀਂ ਡਿਊਟੀ ਕਰਦੇ ਪਏ, ਆਪਣੇ ਘਰ ਵਾਂਗੂ ਮਤਲਬ ਸਮਝ ਕੇ ਉਹਨਾਂ ਨੂੰ ਲੱਗੇ ਹੋਏ ਸੀ, ਡੈੱਡ ਬੋਡੀਆਂ ਨੂੰ ਚੱਕਣ ਲੱਗੇ ਹੋਏ ਸੀ। ਉਹਨਾਂ ਨੇ ਆਪ ਨਾਲ ਇਕੱਠੀਆਂ ਕਰਾਈਆਂ, ਅਸੀਂ ਵੀ ਗਏ ਚੱਕੇ ਔਰ ਮੁਲਾਜ਼ਮਾਂ ਨੇ ਜਿੰਨੇ ਵੀ ਕਰੇ।
ਬਾਈ ਜੀ, ਉਸ ਵੇਲੇ ਬੋਡੀਆਂ ਦੇ ਹਾਲਾਤ ਕਿਵੇਂ ਦੇ? ਕਿਉਂਕਿ ਕਿਹਾ ਜਾ ਰਿਹਾ ਕਿ ਇਸ ਦਾ ਧੜ ਦੋ ਹੋ ਗਏ, ਸਰੀਰ ਦੇ ਦੋ ਹਿੱਸੇ ਹੋ ਗਏ, ਸਰੀਰ ਧੋਣਾ ਅੱਡ ਹੋ ਗਈਆਂ, ਲੱਤਾਂ ਬਾਹਾਂ ਟੁੱਟ ਗਈਆਂ, ਕਿਵੇਂ ਕਿਵੇਂ ਦੇ ਹਾਲਾਤ ਸੀਗੇ ਉਸ ਵੇਲੇ?
ਮਤਲਬ ਜੀ ਕਿਸੇ ਬੱਚੇ ਨਾਲ ਇੱਦਾਂ ਦੀ ਹੋਣੀ ਨਹੀਂ ਚਾਹੀਦੀ ਜੀ ਘਟਨਾ। ਇਹ ਜਿਹੜੀ ਘਟਨਾ ਬਹੁਤ ਮਾੜੀ ਹੋਈ ਆ। ਤੇ ਜੋ ਨਾ ਤੁਸੀਂ ਪੁੱਛਦੇ ਪਏ ਆ ਜਿੱਦਾਂ ਸਰ, ਇੱਦਾਂ ਬੱਚੇ ਵਾਕਈ ਨਹੀਂ ਦੇਖਣ ਲਾਇਕ ਸੀ ਔਰ ਮੁਲਾਜ਼ਮਾਂ ਕੋਲ ਵੀ ਨਹੀਂ ਦੇਖ ਹੁੰਦੀਆਂ ਸੀ। ਉਹ ਵੀ ਮਤਲਬ ਬਹੁਤ ਵੱਡਾ ਦਿਲ ਕਰਕੇ ਮੈਂ ਉਹਨਾਂ ਨੂੰ ਇਕੱਠੇ ਕਰਦੇ ਪਏ ਸੀ।
ਕਿੰਨੇ ਨੌਜਵਾਨਾਂ ਦੀਆਂ ਧੋਣਾ ਅਲੱਗ ਹੋ ਗਈਆਂ ਧੜ ਤੋਂ?
ਇਹ ਜੀ ਇੱਕ ਦੋ ਜਣੇ ਦੀਆਂ ਹੋਈਆਂ ਹੋਣੀਆਂ ਵਾ, ਦੋ ਜਣੇ ਬੈਕ ਦੇ ਕਾਫੀ ਮਤਲਬ ਜੋਗ ਨਹੀਂ ਸੀ ਦੇਖਣ ਵਾਲੇ, ਹਨੇਰਾ ਸੀ, ਬੈਟਰੀਆਂ ਲਗਾ ਉਹਨਾਂ ਨੇ ਡੈੱਡ ਬੋਡੀਆਂ ਇਕੱਠੀਆਂ ਕੀਤੀਆਂ, ਨਹੀਂ ਦੇਖ ਸਕਦੇ ਸੀ ਔਰ ਦੇਖ ਵੀ ਨਹੀਂ ਹੁੰਦੀਆਂ ਸੀ।
ਹੂੰ ਜਿਹੜੇ ਪਰਿਵਾਰਕ ਮੈਂਬਰ ਉਹ ਖਦਸ਼ਾ ਜਤਾ ਰਹੇ ਆ, ਕਹਿੰਦੇ ਵੀ ਐਕਸੀਡੈਂਟ ਨਹੀਂ ਹੈ, ਇਹ ਮਰਡਰ ਹੋ ਸਕਦਾ, ਕਤਲ ਹੋ ਸਕਦਾ, ਕਿਉਂਕਿ ਜਿਸ ਅਸੀਂ ਵੀ ਸਪੋਰਟ ਤੇ ਜਾ ਕੇ ਦੇਖਿਆ ਜਗ੍ਹਾ ਜਗ੍ਹਾ ਤੇ ਚਰਬੀ ਖਿਲਰੀ ਹੋਈ ਹੈ, ਬਲੱਡ ਲੱਗਿਆ ਹੋਇਆ ਹੈ, ਰੇਲਿੰਗ ਪਾਰ ਕਰਕੇ ਬੈਕ ਸਾਈਡ ਜਿਹੜੀ ਕੰਕਰੀਟ ਦਾ ਪੱਥਰ ਪਿਆ ਵੱਡਾ, ਉਹ ਵੀ ਸਾਰਾ ਬਲੱਡ ਨਾਲ ਲਿਬੜਿਆ ਪਿਆ ਹੈ।
ਨਹੀਂ, ਇਹਦੇ ਬਾਰੇ ਨਹੀਂ ਪਤਾ ਜੀ ਸਾਨੂੰ, ਜਿਹੜਾ ਜੋ ਦੇਖਿਆ ਵਾ ਉੱਥੇ ਮਤਲਬ ਇੱਦਾਂ ਹੀ ਵੱਜੀ ਆ, ਅਸੀਂ ਮਤਲਬ ਇੰਨਾ ਨਹੀਂ ਪਤਾ ਜੀ।
ਇਹ ਤੁਹਾਨੂੰ ਪਤਾ ਐਕਸੀਡੈਂਟ ਕਿੰਨੇ ਕੁ ਵਜੇ ਹੋਇਆ ਸੀਗਾ?
ਇਹ ਜੀ ਮੈਨੂੰ ਉਹਨਾਂ ਨੇ ਆਇਆ ਫੋਨ ਗਿਆਰਾਂ ਦੇ ਵਿੱਚ, ਸਾਢੇ ਗਿਆਰਾਂ ਦੇ ਵਿੱਚ ਆਇਆ, ਇੰਨਾ ਨਹੀਂ ਮੈਨੂੰ ਕਿੰਨੇ ਵਜੇ ਹੋਇਆ।
ਗਿਆਰਾਂ ਸਾਢੇ ਗਿਆਰਾਂ ਵਜੇ।
ਮੈਂ ਮਤਲਬ ਮੈਂ ਉੱਥੇ ਉਹਨਾਂ ਦੇ ਕੋਲ ਜੀ ਬਾਰਾਂ ਇੱਕ ਵਜੇ ਤੱਕ ਰੁਕਿਆ ਨਾ, ਜਦੋਂ ਡੈੱਡ ਬੋਡੀਆਂ ਵਿੱਚ ਰੱਖ ਲਈਆਂ ਫਿਰ ਅਸੀਂ ਆ ਗਏ।
ਤੁਸੀਂ ਕਿੰਨੀ ਦੇਰ ਤੱਕ ਉੱਥੇ ਰੁਕੇ ਫਿਰ ਰਾਤ? ਹੂੰ
ਹਾਂਜੀ, ਬਹੁਤ ਮਤਲਬ ਮੁਲਾਜ਼ਮਾਂ ਦਾ ਜ਼ਿਆਦਾ ਰੋਲ ਸੀ।
ਕਿੱਥੋਂ ਕਿੱਥੋਂ ਬੋਡੀਆਂ ਇਕੱਠੀਆਂ ਕੀਤੀਆਂ? ਕਹਿੰਦੇ ਅੰਗ ਖਿਲਰੇ ਪਏ ਸੀਗੇ ਬੋਡੀ ਦੇ,
ਥੱਲੇ ਮਤਲਬ ਡਿੱਗੇ ਪਏ ਸੀ ਵਿੱਚ ਬੱਚੇ ਕੁਛ, ਤੇ ਇੱਕ ਡੈੱਡ ਬੋਡੀ ਉੱਪਰ ਪਈ ਸੀ।
ਹੂੰ ਹੂੰ
ਮਤਲਬ ਪਹਿਲਾਂ ਵੀ ਬਾਏ ਟਾਈਮ ਉੱਥੇ ਡਿੱਗਦੇ ਰਹਿੰਦੇ ਆ ਕਾਫੀ ਵਾਰੀ।
ਹੂੰ ਜਾਣੀ ਕਿ ਚਾਰ ਬੋਡੀਆਂ ਥੱਲੇ ਡਿੱਗੀਆਂ ਸੀ ਝਾੜੀਆਂ 'ਚ ਤੇ ਇੱਕ ਫਲਾਈਓਵਰ ਦੇ ਉੱਪਰ ਸੀਗੀ।
ਹਾਂਜੀ ਹਾਂਜੀ, ਇੱਦਾਂ ਹੀ ਹੋਇਆ ਜੀ, ਚਾਰ ਥੱਲੇ ਡਿੱਗੀਆਂ ਹੋਈਆਂ ਸੀ, ਬਾਕੀ ਇੱਕ ਉੱਤੇ ਸੀ।
ਹੂੰ ਤਾਂ ਗੱਡੀ ਤੁਹਾਨੂੰ ਰਾਤ ਪਤਾ ਲੱਗਿਆ ਕਿਹੜੀ ਜਗ੍ਹਾ ਤੇ ਵੱਜੀ ਹੈ, ਕਿਸ ਜਗ੍ਹਾ ਤੇ ਵੱਜੀ ਹੈ, ਕਿਵੇਂ ਹੋਇਆ ਐਕਸੀਡੈਂਟ ਇਹ?
ਗੱਡੀ ਜੀ ਉਹੀ ਡਿਵੈਲਟਰ ਦੇ ਵਿੱਚ ਵੱਜੀ ਹੋਈ ਸੀ ਤੇ ਉਹਦੇ ਵਿੱਚ ਵੱਜੀ।
ਹੂੰ
ਜਦੋਂ ਡਿਵੈਲਟਰ ਦੇ ਵਿੱਚ ਮੈਨੂੰ ਫੋਨ ਆਇਆ ਸੀ ਇਹਨਾਂ ਦਾ ਭਾਜੀ ਦਾ, ਮਨਜੀਤ ਦਾ, ਫਿਰ ਉਹਦੇ ਕਰਕੇ
ਹੂੰ ਹੂੰ
ਮਤਲਬ ਅਸੀਂ ਚੱਲ ਗਏ। ਉਹਨਾਂ ਨੇ ਮੈਨੂੰ ਕਿਹਾ ਚਲੋ ਕੱਪੜੇ ਲੈ ਕੇ ਆਓ, ਮੈਂ ਆਪਣਾ ਕੱਪੜੇ ਹੀ ਦੇਣ ਗਏ ਸੀ। ਚਲੋ ਸਰਪੰਚਾਂ ਨੂੰ ਸੇਵਾ ਲਾ ਦਿੰਦੇ, ਇੱਕ ਦੂਜੇ ਦੀ ਗੱਲ ਮੰਨਣੀ ਪੈਂਦੀ ਆ, ਉਹ ਕੱਪੜੇ ਹੀ ਦੇਣੇ ਗਏ ਸੀ।
ਹੂੰ ਅੱਛਾ, ਤੁਸੀਂ ਸਰਪੰਚ ਇਸ ਇਲਾਕੇ ਦੇ, ਤੁਸੀਂ ਵੈਰੀਫਾਈ ਕੀਤਾ ਵੀ ਘਟਨਾ ਹੋਈ ਕਿਵੇਂ ਹੈ? ਜਿਵੇਂ ਪਰਿਵਾਰ ਕਹਿ ਰਿਹਾ ਹੈ ਵੀ ਸਾਨੂੰ ਖਦਸ਼ਾ ਵੀ ਹੈ, ਮਰਡਰ ਵੀ ਹੋ ਸਕਦਾ, ਕਤਲ ਵੀ ਹੋ ਸਕਦਾ ਹੈ।
ਪਤਾ ਜੀ ਇੰਨਾ ਕਿ ਉਹ ਪਰਿਵਾਰਾਂ ਨੂੰ ਪਤਾ ਹੋਊਗਾ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਹੈਗਾ ਜੀ। ਮਤਲਬ ਮੈਂ ਤਾਂ ਘਰੇ ਹੀ ਸੀ, ਅਸੀਂ ਅਸੀਂ ਚਲੋ ਇਹਨਾਂ ਦਾ ਮਨਜੀਤ ਸਰ ਦਾ ਫੋਨ ਆਇਆ ਸੀ ਤੇ ਉਹਦੇ ਵਾਸਤੇ ਮੈਂ ਚੱਲ ਗਿਆ ਸੀ। ਹਾਂ
ਯਾਨੀ ਕਿ ਰਾਤ ਫਿਰ ਉਹਨਾਂ ਦੇ ਅੰਗ ਪੈਰ ਇਕੱਠੇ ਕਰਨ ਨੂੰ ਵੀ ਕਾਫੀ ਸਮਾਂ ਲੱਗ ਗਿਆ ਵੀ ਬੋਡੀ ਦੇ ਪਾਰਟ ਇੰਨੇ ਅਲੱਗ-ਅਲੱਗ ਹੋ ਗਏ ਸੀਗੇ।
ਹਾਂਜੀ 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 ਹਾਂਜੀ, ਇਹ ਮੇਰਾ ਮਤਲਬ ਲੱਗ ਗਿਆ ਦੋ ਕੁ ਘੰਟੇ ਘੰਟੇ ਲੱਗ ਗਏ ਸੀ।
ਹੂੰ
ਤੇ ਬਾਕੀ ਜ਼ਿਆਦਾ ਜੀ ਐਂਬੂਲੈਂਸ ਵਾਲਿਆਂ ਨੂੰ ਵੀ ਪਤਾ ਵਾ ਜੀ, ਉੱਥੇ ਟੂਲ ਟੈਕਸ ਦੇ ਐਂਬੂਲੈਂਸ ਵਾਲੇ ਸੀ, ਉੱਥੇ ਕਰਮਚਾਰੀ ਟੂਲ ਟੈਕਸ ਦੇ ਵੀ ਆ ਗਏ ਸੀ, ਪਹਿਲਾਂ ਮੇਰੇ ਕੋਲ ਪਹੁੰਚੇ ਸੀ, ਉਹਨਾਂ ਨੂੰ ਜ਼ਿਆਦਾ ਪਤਾ ਜੀ।
ਹੂੰ ਤੇ ਬੋਡੀ ਦੇ ਸਾਰੇ ਪਾਰਟ ਮਿਲ ਗਏ ਸੀ ਬੋਡੀ ਦੇ?
ਹਾਂਜੀ ਹਾਂਜੀ, ਬਸ ਠੀਕ ਹੈ, ਠੀਕ ਹੈ।
ਸੋ ਬਿਲਕੁਲ ਇਹ ਨੇ ਲਾਡੋਵਾਲ ਦੇ ਸਰਪੰਚ ਔਰ ਚਸ਼ਮਦੀਦ ਵੀ ਨੇ ਰਾਤ ਮੌਕੇ ਤੇ ਸੀਗੇ ਔਰ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਇਹ ਏਐਸਆਈ ਦੀ ਕੋਲ ਆਂਦੀ ਹੈ ਕਿ ਇੱਥੇ ਐਕਸੀਡੈਂਟ ਹੋ ਗਿਆ ਔਰ ਸਾਨੂੰ ਕੱਪੜੇ ਚਾਹੀਦੇ ਨੇ ਸਰੀਰ ਢੱਕਣ ਦੇ ਲਈ, ਪਰ ਜਦੋਂ ਕਹਿੰਦੇ ਮੌਕੇ ਤੇ ਜਾ ਕੇ ਦੇਖਿਆ ਤਾਂ ਸਰੀਰਾਂ ਦੇ ਬੱਚਿਆਂ ਦੇ ਸਰੀਰਾਂ ਦੇ ਇੰਨੇ ਜ਼ਿਆਦਾ ਮਾੜੇ ਹਾਲ ਸੀ ਕਿ ਦੇਖਿਆ ਵੀ ਨਹੀਂ ਜਾ ਸਕਦਾ ਸੀ। ਬੜੀ ਮੁਸ਼ਕਲ ਦੇ ਨਾਲ ਉਹਨਾਂ ਦੇ ਜਿਹੜੇ ਅੰਗ ਹੈ ਉਹ ਇਕੱਠੇ ਕੀਤੇ, ਕਿਉਂਕਿ ਧੋਣਾ ਕਹਿੰਦੇ ਧੜ ਤੋਂ ਅੱਡ ਹੋਈਆਂ ਹੋਈਆਂ ਸੀ, ਸਰੀਰ ਤੇ ਦੋ ਹਿੱਸੇ ਹੋਏ ਪਏ ਸੀ, ਲੱਤਾਂ ਬਾਹਾਂ ਟੁੱਟੀਆਂ ਹੋਈਆਂ ਸੀ। ਤਾਂ ਬੇਹੱਦ ਭਿਆਨਕ ਹਾਦਸਾ ਹੋਇਆ। ਪਰਿਵਾਰਕ ਮੈਂਬਰ ਖਦਸ਼ਾ ਜਤਾ ਰਹੇ ਨੇ ਕਿ ਇਹ ਐਕਸੀਡੈਂਟ ਨਹੀਂ ਹੈ, ਇਹ ਮਰਡਰ ਹੈ, ਪਰ ਹੁਣ ਜੋ ਮੌਕੇ ਤੇ ਚਸ਼ਮਦੀਦ ਸੀਗੇ, ਲਾਡੋਵਾਲ ਦੇ ਸਰਪੰਚ ਸੀਗੇ, ਉਹ ਵੀ ਇਹੀ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਨਾਲ ਐਕਸੀਡੈਂਟ ਹੋਇਆ ਲੱਗਦਾ ਐਕਸੀਡੈਂਟ। ਬਾਕੀ ਹੁਣ ਪੁਲਿਸ ਜਿਹੜੀ ਕਿ ਉਹ ਇਨਵੈਸਟੀਗੇਸ਼ਨ ਕਰ ਰਹੀ ਹੈ, ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲਾਡੋਵਾਲ।